ਦੇਸ਼ ਨਾਲੋ ਗੁਰਦਾਸਪੁਰ 'ਚ ਰਾਵੀ ਦਰਿਆ ਤੋਂ ਪਾਰ 7 ਪਿੰਡਾਂ ਦਾ ਸੰਪਰਕ ਟੁੱਟਿਆ। ਪਾਣੀ ਵਧਣ ਕਾਰਨ ਪਾਰ ਜਾਣ ਲਈ ਚੱਲਣ ਵਾਲੀ ਇੱਕੋ ਇੱਕ ਬੇੜੀ ਵੀ ਹੋਈ ਬੰਦ, ਲੋਕ ਹੋਏ ਪਰੇਸ਼ਾਨ। ਲਗਾਤਾਰ ਹੋ ਰਹੀ ਬਰਸਾਤ ਕਾਰਨ ਅੱਜ ਰਾਵੀ ਦਰਿਆ ਵਿੱਚ ਅਚਾਨਕ ਪਾਣੀ ਦਾ ਪੱਧਰ ਵੱਧ ਗਿਆ, ਜਿਸ ਕਾਰਨ ਰਾਵੀ ਦਰਿਆ ਤੋਂ ਪਾਰ ਵਾਸਤੇ 7 ਪਿੰਡਾਂ ਦਾ ਸੰਪਰਕ ਦੇਸ਼ ਨਾਲੋਂ ਪੂਰੀ ਤਰ੍ਹਾਂ ਟੁੱਟ ਗਿਆ। ਰਾਵੀ ਦਰਿਆ ਤੋਂ ਆਰ-ਪਾਰ ਜਾਣ ਲਈ ਵਰਤੀ ਜਾਣ ਵਾਲੀ ਕਿਸ਼ਤੀ ਵੀ ਬਿਲਕੁਲ ਬੰਦ ਕਰ ਦਿੱਤੀ ਗਈ ਹੈ, ਕਿਉਂਕਿ ਪਾਣੀ ਦਾ ਪੱਧਰ ਇੰਨਾ ਵੱਧ ਗਿਆ ਹੈ ਕਿ ਕਿਸ਼ਤੀ ਦਾ ਚੱਲਣਾ ਅਸੰਭਵ ਹੈ। ਕਿਸ਼ਤੀ ਨਾ ਚੱਲਣ ਕਾਰਨ ਆਰ-ਪਾਰ ਤੇ ਲੋਕ ਫਸੇ ਹੋਏ ਹਨ ਅਤੇ ਨੌਕਰੀਆਂ ਕਰਦੇ ਲੋਕ, ਸਕੂਲ ਜਾਂਦੇ ਬੱਚਿਆਂ ਅਤੇ ਕੰਮ ਲਈ ਆਉਣ ਵਾਲੇ ਲੋਕਾਂ ਨੂੰ ਕਿਸ਼ਤੀ ਨਾ ਚੱਲਣ ਕਾਰਨ ਵਾਪਸ ਮੁੜਨਾ ਪਿਆ, ਜਿਸ ਕਾਰਨ ਲੋਕ ਕਾਫੀ ਨਿਰਾਸ਼ ਦਿਖਾਈ ਦੇ ਰਹੇ ਹਨ।
ਸਰ, ਬਹੁਤ ਦਿੱਕਤ ਆ ਰਹੀ ਹੈ, ਇੰਨੀ ਕੁ ਦਿੱਕਤ ਹੈ ਮਾੜੀ ਕਿ ਅਸੀਂ ਸਵੇਰ ਦੇ 6 ਵਜੇ ਦੇ ਇੱਥੇ ਆ ਕੇ ਰੁਕ ਗਏ ਸੀ, ਜਿਹੜਾ ਕਿ ਸਵੇਰੇ 7 ਵਜੇ ਪਹਿਲਾਂ ਇੱਥੋਂ, ਯਾਨੀ ਕਿ ਕਿਸ਼ਤੀ 7 ਵਜੇ ਇੱਥੋਂ ਤੋਰ ਦਿੱਤੀ ਜਾਂਦੀ ਹੈ। ਉਹ ਤੋਂ ਬਾਅਦ ਅਸੀਂ ਸਵੇਰੇ 6 ਵਜੇ ਆ ਕੇ ਇੱਥੇ ਬੈਠ ਕੇ ਹੁਣ ਤੱਕ ਕਿਸ਼ਤੀ ਇੱਥੇ ਪਾਣੀ ਦੇ ਵਹਾਅ ਕਾਰਨ ਕਿਸ਼ਤੀ ਨਹੀਂ ਪਈ। ਤੇ ਜਿਹੜਾ ਹਾਂਜੀ।
ਪਰਿਵਾਰ ਫਿਰ ਪਾਰ ਹੀ ਹੈ ਜੀ? ਤੇ ਜੇ ਉਹਨਾਂ ਨੂੰ ਕੋਈ ਲੋੜ ਪੈ ਜੇ ਉਧਰ, ਤੇ ਫਿਰ ਤੁਹਾਡਾ ਕਿੱਦਾਂ?
ਸਰ, ਕੋਈ ਪ੍ਰਬੰਧ ਨਹੀਂ ਹੈ, ਕੋਈ ਵੀ। ਸਰ, ਮੇਰਾ 2017 ਚ ਵਿਆਹ ਹੋਇਆ ਸੀ, ਉਦੋਂ ਵੀ ਮੈਂ ਆਪਣੇ ਵਿਆਹ ਦੇ ਵਿੱਚ ਵੀ ਜਦੋਂ ਮੇਰੀ ਬਰਾਤ ਸੀ, ਉਸ ਦਿਨ ਇਹ ਪੁਲ ਬਣਿਆ ਸੀ, ਸਿਆਲ ਦੇ ਦਿਨ ਸੀ ਤੇ ਉਹ ਪੁਲ ਬਣਿਆ ਹੋਇਆ ਸੀ ਤੇ ਪੁਲ ਪਾਣੀ ਕਾਰਨ ਕਰ ਪਿੱਛੋਂ ਉਧਰੋਂ ਵੀ ਰੈਂਪ ਰੁੜ ਗਿਆ, ਇੱਧਰੋਂ ਵੀ ਰੁੜ ਗਿਆ, ਵਿਚਕਾਰ ਪੁਲ ਚੱਲ ਗਿਆ। ਤੇ ਮੈਂ ਜਿੰਨੀ ਵੀ ਸ਼ੋਪਿੰਗ, ਜਿਹੜੇ ਵੀ ਮੇਰੇ ਹਲਵਾਈ ਸਰ ਵਾਪਸ ਚੱਲ ਗਏ, ਜਿਹੜੇ ਮੈਂ ਰੋਟੀ ਕਰਨ ਵਾਸਤੇ ਕੀਤੇ ਤੇ ਉਹ ਮੈਂ ਹਲਵਾਈ ਵਾਪਸ ਭੇਜਤੇ ਸੀ। ਉਸ ਤੋਂ ਬਾਅਦ ਨਾ ਮੇਰਾ ਹਾਲੇ ਤੱਕ ਘੋੜੀ ਚੜ੍ਹਾਵਾ ਹੋਇਆ ਦਾ, ਬਿਨਾਂ ਘੋੜੀ ਚੜ੍ਹਾਵੇ ਤੋਂ ਮੇਰਾ ਵਿਆਹ ਹੋਇਆ ਦਾ। ਇੰਨਾ ਕੁ ਤੰਗ ਹੈ ਮੈਨੂੰ ਤੋਂ, ਜਦੋਂ ਦਾ ਮੇਰਾ ਵਿਆਹ ਹੋਇਆ ਦਾ ਜੀ, ਮੈਨੂੰ ਉਸ ਤੋਂ ਬਾਅਦ ਮੈਨੂੰ ਤੰਗੀ ਤੰਗੀ ਲੱਗੀ ਹੈ ਇੱਥੇ ਜੀ। ਤੇ ਪ੍ਰਸ਼ਾਸਨ ਨੂੰ ਕੋਈ ਇੰਨਾ ਪਰਵਾਹ ਨਹੀਂ ਹੈ ਕਿ ਸਾਡਾ ਇੱਥੇ ਕੋਈ ਪੁਖਤਾ ਪ੍ਰਬੰਧ ਕੀਤਾ ਜਾਏ। ਸਾਡੇ ਪੱਕੇ ਪੁਲ ਦਾ ਮੁੱਦਾ ਚੁਕੋਏ ਦਾ, ਉਹ ਕਹਿੰਦੇ ਵੀ ਇਹ ਬਰਸਾਤ ਤੋਂ ਬਾਅਦ ਤੁਹਾਡਾ ਪੁਲ ਬਣਿਆ ਜਾਏਗਾ, ਪਰ ਹਾਲੇ ਤੱਕ ਇੱਥੇ ਕੋਈ ਪਤਾ ਨਹੀਂ ਹੈ, ਨਾ ਜ਼ਿਮੀਂਦਾਰਾਂ ਦੇ ਖਾਤੇ 'ਚ ਪੈਸੇ ਪਏ ਆ, ਨਾ ਕੋਈ ਟੈਂਡਰ ਹੋਇਆ, ਨਾ ਕੁਛ ਹੋਇਆ। ਸਾਡੀ ਉਹ ਉੱਥੋਂ ਸੜਕ ਹੈ ਜੀ, ਮੇਰੇ ਖਿਆਲ ਅੱਧਾ ਕਿਲੋਮੀਟਰ ਸੜਕ ਹੈ ਜਿਹੜੀ ਦਰਿਆ ਦੇ ਵਿੱਚ ਜਾ ਚੁੱਕੀ ਹੈ, ਅੱਧੀ ਟੱਟ ਚੁੱਕੀ ਹੈ। ਉਹ ਸਾਨੂੰ ਪੱਕਾ ਪਤਾ ਨਹੀਂ ਵੀ ਅਸੀਂ ਉੱਥੇ ਪਾਰ ਨਹੀਂ ਟੱਪੇ, ਹਾਲੇ ਵੇਖਿਆ ਨਹੀਂ ਜਾ ਕੇ ਵੀ ਉਹ ਸੜਕ ਬਚੀ ਦੀ ਹੈ ਕਿ ਨਹੀਂ ਬਚੀ ਦੀ। ਸਾਡੀ ਇੰਨੀ ਕੁ ਮਾੜੀ ਹਾਲਾਤ ਆ, ਜੇ ਉਹ ਸੜਕ ਬੰਦ ਦਰਿਆ ਦੇ ਵਿੱਚ ਚੱਲ ਜਾਂਦੀ ਹੈ ਤੇ ਸਾਡਾ ਲਾਂਘਾ ਵੀ ਉੱਥੋਂ ਬੰਦ ਹੋ ਸਕਦਾ ਜੀ।
ਕੀ ਮੰਗ ਕੀ ਹੈ ਸਰਕਾਰ?
ਮੰਗ ਕੋ ਇਹੋ ਹੀ ਹੈ ਕਿ ਸਾਡਾ ਜਦ ਪੁਖਤਾ ਪ੍ਰਬੰਧ ਕੀਤਾ, ਜਿਹੜਾ ਸਾਡਾ ਪੱਕਾ ਪੁਲ ਮਨਜ਼ੂਰ ਹੋਏ ਦਾ, ਉਹਨੂੰ ਬਣਾਇਆ ਜਾਏ, ਜਲਦ ਤੋਂ ਜਲਦ ਕੰਮ ਉਹਦਾ ਲਾਇਆ ਜਾਏ।
ਆਪਾਂ ਰਾਜ ਕੁਮਾਰ, ਪਿੰਡ ਭਰਿਆਲ 'ਚ ਰਹਿਣ ਵਾਲੇ ਆ ਤੇ ਲੋਕ ਭਲਾਈ ਇਨਸਾਫ ਵਾਲੀ ਸੁਸਾਇਟੀ ਦੇ ਮੈਂਬਰ ਆ। ਤੇ ਆਪਣੇ ਨਾਲ ਇਹੋ ਹੀ ਹਰ ਸਾਲ ਇਸ ਤਰ੍ਹਾਂ ਹੀ ਟਾਪੂ ਬਣਿਆ ਜਾਂਦਾ ਜੀ। ਜਦੋਂ ਦਾ ਦੇਸ਼ ਆਜ਼ਾਦ ਹੋਇਆ, ਆਪਾਂ ਤੇ ਸਾਡੇ ਵਾਸਤੇ ਦੇਸ਼ ਆਜ਼ਾਦ ਥੋੜ੍ਹਾ ਕੋਈ ਹੋਇਆ, ਅਸੀਂ ਤੇ ਗੁਲਾਮ 'ਚ ਹੀ ਆ ਜੀ। ਸਵੇਰ ਦਾ ਪਾਣੀ ਆਇਆ ਤੇ ਇੱਧਰ ਜਿਹੜੇ ਉੱਧਰ ਵਿਚਾਰੇ ਉੱਧਰ ਹੋ ਗਿਆ ਕਿ ਕਈਆਂ ਦੁੱਧ ਪਾਰ ਟਪਾਉਣਾ ਸੀ, ਉਹਦਾ ਦੁੱਧ ਉੱਥੇ ਪਾਰ ਖਰਾਬ ਹੋ ਗਿਆ। ਜਿਹੜਾ ਇੱਧਰ ਕੋਈ ਕੰਮ, ਟੀਚਰ ਵੀ ਆਏ ਸੀ, ਟੀਚਰ ਵੀ ਵਾਪਸ ਹੋ ਗਏ ਨਾ। ਉਹਨਾਂ ਨੂੰ ਹੁਣ ਇੰਨੇ ਪਾਣੀ 'ਚ ਕਿਹਨੇ ਜਾਣ ਜਾਂਦਾ, ਕੋਈ ਰਿਸਕ ਲੈਂਦਾ? ਅਸੀਂ ਵੀ ਦੇਖੇ ਕਰਨੇ ਆ, ਹੁਣ ਜੇ ਨਹੀਂ ਪਾਉਂਦੇ ਘੰਟੇ ਤੱਕ ਤੇ ਆਪਾਂ ਵੀ ਵਾਪਸ ਹੋ ਜਾਣਾ ਇੱਧਰ ਨੂੰ।
ਤੁਸੀਂ ਕਿੱਧਰ ਪਾਰ ਜਾਣਾ?
ਹਾਂਜੀ ਹਾਂਜੀ, ਪਾਰ ਹੀ ਅਪ ਡਾਊਨ ਡੇਲੀ ਹੋ ਜਾਂਦਾ ਜੀ। ਖੇਤੀਬਾੜੀ ਸਾਰੀ ਪਾਰ ਆ।
ਕਿੱਦਾਂ ਪਤਾ ਲੱਗਾ ਵੀ ਪਾਣੀ ਵੱਧ ਗਿਆ?
ਨਹੀਂ, ਅਸੀਂ ਰੋਜ਼ਾਨਾ ਆਈਦਾ ਸਵੇਰੇ 6:30 ਵਜੇ, 7 ਵਜੇ। ਜਦੋਂ ਆਇਆ ਪਾਣੀ ਅੱਗੇ ਵਧਿਆ ਸੀ ਤੇ ਹੁਣ ਤਾਂ ਥੋੜ੍ਹਾ ਫਰਕ ਪੈ ਗਿਆ। ਪਹਿਲਾਂ ਬਹੁਤ ਤੇਜ਼ ਪਾਣੀ ਸੀ ਤੇ ਫਿਰ ਇੰਨਾ ਰਿਸਕ ਲੈਂਦੇ ਨਾ ਮੁਲਾਜ਼ਮ, ਕੋਈ ਹਾਦਸਾ ਵੀ ਹੋ ਸਕਦਾ ਜੀ।
ਨਰਿੰਦਰ ਸਿੰਘ ਸਰ।
ਨਰਿੰਦਰ ਸਿੰਘ ਜੀ, ਕੀ ਕੰਮ ਕਰਦੇ ਹੋ?
ਸਰ, ਕਿਸ਼ਤੀ ਚਲਾਉਣਾ ਸਰ।
ਕਿਸ਼ਤੀ ਮਲਾਹ ਹੋ ਇੱਥੇ, ਹੈ ਨਾ?
ਹਾਂਜੀ ਜੀ ਹਾਂ।
ਤੇ ਕੀ ਦਿੱਕਤ ਆਈ ਹੈ ਅੱਜ, ਇਹ ਜਿਹੜੇ ਲੋਕ ਇੱਥੇ ਵੇਟ ਕਰ ਰਹੇ ਨੇ ਅੱਜ ਸਵੇਰ ਤੋਂ, ਕੀ ਦਿੱਕਤ ਆਈ ਹੈ?
ਦਿੱਕਤ ਸਰ, ਸਵੇਰੇ ਪਾਣੀ ਬੜਾ ਸੀ, ਬੜੀ ਵਹਾਅ ਸੀ, ਕੱਪੜ ਪੈਣ ਡਈ, ਫਲ ਪੈਣ ਡਈ ਸਰ।
ਪਾਣੀ ਵੱਧ ਗਿਆ ਜੀ?
ਹਾਂਜੀ, ਪਾਣੀ ਵੱਧ ਗਿਆ ਬਹੁਤ, ਮਤਲਬ ਉਹ ਲਹਿਰ ਪੈਣ ਡਈ, ਫਲ ਦੀ ਪੈਂਦੀ ਹੈ, ਬਹੁਤ ਪੈ ਰਹੀ।
ਠੀਕ ਹੈ ਜੀ।
ਤੇ ਕਿਸ਼ਤੀ ਤਾਂ ਨਹੀਂ ਚਲੀ ਸਰ। ਹੁਣ ਥੋੜ੍ਹਾ ਪਾਣੀ ਦਾ ਵਹਾਅ ਥੋੜ੍ਹਾ ਕਮ ਹੋ ਗਿਆ ਤੇ ਲੋਕੀ ਮੁੜ ਗਏ ਬਾਹਰ, ਤੇ ਹੁਣ ਮੈਂ ਸੁਣਿਆ ਕਿਸ਼ਤੀ ਚਲਾ ਲੈਂਦੇ ਹਾਂ, ਮਤਲਬ ਜਿਹੜੇ ਲੋਕ ਰੁਕੇ ਆ।
ਜੀ, ਅਜਿਹੇ ਦੇ ਵਿੱਚ ਮਲਾਹ ਸਾਹਿਬ, ਜੇ ਕਿਸੇ ਨੂੰ ਮੈਡੀਕਲ ਐਮਰਜੈਂਸੀ ਪੈ ਜਾਂਦੀ ਆ ਜਾਂ ਬੱਚੇ ਸਕੂਲ ਵਾਲੇ ਨੇ ਜਾਂ ਕੁਝ ਹੋਰ ਕਿਸੇ ਨੂੰ ਦਿੱਕਤ ਆ ਜਾਂਦੀ ਆ, ਤੇ ਉਹਨਾਂ ਦਾ ਆਉਣਾ ਜਾਣਾ ਫਿਰ ਕਿੱਦਾਂ ਹੁੰਦਾ ਇੱਧਰ?
ਸਭ ਮੁਸ਼ਕਲ ਹੋ ਜਾਂਦੀ ਫਿਰ।
ਮੁਸ਼ਕਲ ਆ ਜੀ?
ਹਾਂਜੀ, ਮੁਸ਼ਕਲ।
ਮਤਲਬ ਨਹੀਂ ਆਇਆ ਜਾਂਦਾ?
ਨਹੀਂ ਆਇਆ ਜਾਂਦਾ।
ਨਹੀਂ ਆਇਆ।
ਕੰਨਿਆ ਦੇਵੀ।
ਵਧ ਗਿਆ, ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਇਹੋ ਚਾਹੁੰਦੇ ਹਾਂ ਵੀ ਸਾਨੂੰ ਮੁਸ਼ਕਲਾਂ ਬਹੁਤ ਨੇ, ਸਾਡਾ ਪੁਲ ਬਣਾਇਆ ਜਾਏ, ਸਾਡੀ ਇਹੋ ਸਮੱਸਿਆ ਹੈ। ਹੋਰ ਤਾਂ ਇੱਧਰ ਕੁਛ ਕਹਿੰਦੇ ਨਹੀਂ ਹੈ। ਜਦੋਂ ਵੀ ਮੀਡੀਆ ਵਾਲੇ ਵੀ ਆਉਣ ਜਾਂ ਡੀਸੀ ਵੀ ਆਏ, ਤਦ ਵੀ ਅਸੀਂ ਉਹ ਗੱਲ ਕਹਿੰਦੇ ਹਾਂ ਵੀ ਸਾਨੂੰ ਪੁਲ ਦਿੱਤਾ ਜਾਏ।
ਕਿੱਧਰ ਜਾਣਾ, ਪਾਰ ਜਾਣਾ ਸੀ?
ਹਾਂਜੀ, ਭਰਿਆਲ ਜਾਣਾ ਹੈ।
ਕਦੋਂ ਦੇ ਆਏ ਤੁਸੀਂ?
ਸਵੇਰ ਦੇ 7 ਵਜੇ ਦੇ ਆਏ ਦੇ ਆ।